ਫੈਸਲੇ ਤੇ ਬਹੁਤ ਸਾਰੇ ਨੇ, ਵੈਸੇ ਇੱਕ ਫੈਸਲੇ ਦੇ ਬਾਰੇ ਵੀ ਬਹੁਤ ਸਾਰੇ ਲੋਕ ਜਿਹੜੇ ਗੱਲ ਕਰਦੇ ਨੇ ਕਿ ਉਹ 1100 ਰੁਪਏ ਕਦੋਂ ਆਉਣੇ ਨੇ। ਬਹਰਹਾਲ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਬਹੁਤ ਸਾਰੀਆਂ, ਕਿਉਂਕਿ ਜਿੱਦਾਂ ਤੁਸੀਂ ਦੱਸਿਆ ਕਿ ਆਖਰੀ ਟਾਈਮ ਦੇ ਉੱਤੇ ਬਹੁਤ ਸਾਰੇ ਕੰਮ ਹੁੰਦੇ ਨੇ, ਹੋ ਸਕਦਾ ਹੈ ਕਿ ਬਹੁਤ ਸਾਰੀਆਂ ਨਵੀਆਂ ਲੋਕ ਪੱਖੀ ਸਕੀਮਾਂ, ਲੋਕ ਪੱਖੀ ਗੱਲਾਂ ਆਉਣ ਵਾਲੇ ਸਮੇਂ ਦੇ ਵਿੱਚ ਨਿਕਲ ਕੇ ਆਉਣ। ਤੁਹਾਨੂੰ ਕੀ ਲੱਗਦਾ ਹੈ?
ਹੋ ਸਕਦਾ ਨਹੀਂ ਜੀ, ਸ਼ਰਤੀਆ ਆਉਣਗੀਆਂ। ਔਰ ਜਿਹੜੀ ਤੁਸੀਂ ਉਹ 1000 ਰੁਪਏ ਵਾਲੀ ਗੱਲ ਕਰ ਰਹੇ ਹੋ, ਉਹ ਵੀ ਮਿਲੇਗਾ, ਉਹ ਡੈਫੀਨੇਟਲੀ ਮਿਲੇਗਾ।
ਮਿਲੇਗਾ। ਉਹ ਲੋਕੀ ਕਹਿੰਦੇ ਉਹ ਤਾਂ ਸੁਣਦੇ ਅਸੀਂ 3 ਸਾਲ ਤੋਂ ਆ ਰਹੇ, 3.5 ਸਾਲ ਤੋਂ, ਪਰ ਕਦੋਂ ਮਿਲੇਗਾ ਉਹਦੇ ਬਾਰੇ?
ਨਹੀਂ, ਹੁਣ ਮਿਲੇਗਾ, ਲਾਸਟ ਈਅਰ ਮਿਲੇਗਾ। ਅੱਗੋਂ ਇਲੈਕਸ਼ਨ ਨਹੀਂ ਲੜਨੇ ਆਮ ਆਦਮੀ ਪਾਰਟੀ ਨੇ। ਉਹ ਦੇਖੋ ਨਾ, ਜਿਹੜੀਆਂ ਜਿਹੜੀਆਂ ਮਹਿਲਾਵਾਂ ਨਾ, ਔਰਤਾਂ ਜਿਹੜੀਆਂ, ਉਹਨਾਂ ਨੂੰ ਤੁਸੀਂ ਧੋਖਾ ਨਹੀਂ ਦੇ ਸਕਦੇ, ਹੈ ਨਾ? ਬਿਹਾਰ 'ਚ ਦੇਖੋ ਤੁਸੀਂ, ਨਿਤੀਸ਼ ਕੁਮਾਰ ਨੇ ਬੱਲੇ ਬੱਲੇ ਕਰਾਈ ਹੋਈ ਹੈ ਬੀਬੀਆਂ ਦੀ, 10-10 ਹਜ਼ਾਰ ਰੁਪਏ ਖਾਤੇ 'ਚ ਪਾਇਆ। ਤੇਜਸਵੀ ਕਹਿੰਦਾ ਜੇ ਮੈਂ ਜਿੱਤ ਗਿਆ, ਮੈਂ ਤੇ ਇਕੱਠੇ ਪੈਸੇ ਪਾ ਦੂੰ 5 ਸਾਲਾਂ ਦੇ। ਤੇ ਉਹ ਹੁਣ ਤੇ ਉਹ ਤੇ ਦੇਣੇ ਪੈਣੇ ਆ। ਔਰ ਇਸ ਤੋਂ ਇਲਾਵਾ ਵੀ ਦੇਖਿਓ ਤੁਸੀਂ, ਆਉਣ ਵਾਲੇ ਸਮੇਂ 'ਚ ਸਰਕਾਰ ਕਈ ਐਸੇ ਫੈਸਲੇ ਲਏਗੀ ਜਿਹੜੇ ਲੋਕਾਂ ਦੇ ਫਾਇਦੇ ਲਈ ਹੋਣਗੇ, ਔਰ ਜਿਹੜੇ ਫੈਸਲੇ ਅਗਰ ਸ਼ੁਰੂਆਤ 'ਚ ਸਰਕਾਰ ਲੈ ਲੈਂਦੀ, ਅੱਜ ਲੋਕਾਂ ਦਾ ਬਹੁਤ ਭਲਾ ਹੁੰਦਾ ਔਰ ਸਰਕਾਰ ਵੀ ਇੱਕ ਮਜ਼ਬੂਤ ਸਥਿਤੀ 'ਚ ਹੁੰਦੀ।